ਪੰਜਾਬ ਪੁਲਿਸ ਨੇ ਕਿਸ ਤਰ੍ਹਾਂ ਜਸਪ੍ਰੀਤ ਸਿੰਘ ਨੂੰ ਮਾਰਿਆ। ਜਦੋਂ ਕੈਨੇਡਾ ਤੋਂ ਜਸਪ੍ਰੀਤ ਸਿੰਘ ਜਾਂਦਾ, ਏਅਰਪੋਰਟ ਤੇ ਵੀ ਸੀਸੀ ਕੈਮਰੇ ਨੇ, ਫਿਰ ਉਸ ਤੋਂ ਬਾਅਦ ਏਅਰਪੋਰਟ ਤੋਂ ਬਾਹਰ ਜਾਂਦਾ, ਉੱਥੇ ਵੀ ਸੀਸੀ ਕੈਮਰੇ ਲੱਗੇ ਹੋਏ ਨੇ। ਆ ਗਈ ਨਾ ਰਿਕਾਰਡਿੰਗ ਸਾਰੀ ਬਾਹਰ। ਇਹ ਗੁੰਡਾਗਰਦੀ ਕੀਤੀ ਆ ਪੰਜਾਬ ਪੁਲਿਸ ਨੇ, ਕਿਸ ਤਰੀਕੇ ਨਾਲ ਉਹ ਵਿਚਾਰੇ ਗੁਰਸਿੱਖ ਨੌਜਵਾਨ ਨੂੰ ਪੰਜਾਬ ਪੁਲਿਸ ਨੇ ਮਾਰਿਆ। ਇਹ ਗੁੰਡਾਗਰਦੀ ਆ ਪੰਜਾਬ ਪੁਲਿਸ ਦੀ। ਤੁਸੀਂ ਹਰ ਰੋਜ਼ ਦੇਖਦੇ ਹੋ ਪੰਜਾਬ ਦੇ ਵਿੱਚ ਜੀ, ਉੱਥੇ ਗ੍ਰਨੇਡ ਸਿੱਟਤਾ ਥਾਣੇ ਤੇ। ਉਹ ਜਦੋਂ ਗ੍ਰਨੇਡ ਸਿੱਟਿਆ ਉਦੋਂ ਨਹੀਂ ਇਹਨਾਂ ਨੂੰ ਪਤਾ ਲੱਗਿਆ, ਫਿਰ ਜਦੋਂ ਗ੍ਰਨੇਡ ਸਿੱਟਿਆ ਤੇ ਥਾਣੇ 'ਚ ਕੋਈ ਮਰਿਆ ਵੀ ਨਹੀਂ, ਕਿਉਂਕਿ ਥਾਣੇ 'ਚ ਹੈ ਹੀ ਨਹੀਂ ਸੀ ਗ੍ਰਨੇਡ, ਇਹਨਾਂ ਨੇ ਆਪ ਹੀ ਕੰਜਰਾਂ ਨੇ ਸਿੱਟਿਆ। ਉਸ ਤੋਂ ਬਾਅਦ ਜੀ ਉਹ ਜਿਹੜੇ ਗ੍ਰਨੇਡ ਸਿੱਟ ਕੇ ਗਏ ਸੀ ਉਹਨਾਂ ਨਾਲ ਸਾਡਾ ਪੁਲਿਸ ਮੁਕਾਬਲਾ ਹੋ ਗਿਆ, ਉਹ ਅਸੀਂ ਮਾਰ ਦਿੱਤੇ। ਇਹ ਹਰਾਮ ਦੇ ਪੁੱਤ ਉਹੀ ਕਰਤੂਤਾਂ ਕਰਦੇ ਨੇ ਜਿਹੜੀਆਂ ਕਰਤੂਤਾਂ ਕਿਸੇ ਟਾਈਮ ਬੇਅੰਤਾ ਬੁੱਚੜ ਕਰਦਾ ਸੀ। ਉਹੀ ਕੁਛ ਅੱਜ ਪੰਜਾਬ ਦੇ ਵਿੱਚ ਹੋਣ ਲੱਗਿਆ। ਭਗਵੰਤ ਮਾਨ ਪੰਜਾਬ ਦੇ ਨੌਜਵਾਨਾਂ ਦਾ ਖੂਨ ਪੀਂਦਾ, ਖੂਨ ਪੀਂਦਾ, ਇਹ ਹਰਾਮ ਦਾ ਖੂਨ। ਚੰਡਾਲ ਆ ਚੰਡਾਲ ਆ, ਤੁਹਾਡੇ ਸਾਹਮਣੇ ਆ। ਜਸਪ੍ਰੀਤ ਸਿੰਘ ਨੂੰ ਮਾਰ ਦਿੱਤਾ ਇਹਨਾਂ ਨੇ, ਝੂਠਾ ਕੇਸ ਬਣਾ ਦਿੱਤਾ ਜੀ। ਉਹ ਬੱਚਾ ਗਵਾਹ ਹੋ ਗਿਆ, ਬੱਚਾ ਗਵਾਹ ਇਹਦੇ ਬੰਦਿਆਂ ਨੇ ਕੀਤੇ ਆ, ਜਿਹੜੇ ਭਗਵੰਤ ਮਾਨ ਦੀ ਪੁਲਿਸ ਦੇ ਗੁੰਡੇ ਨੇ, ਉਹਨਾਂ ਨੇ ਉਹ ਬੱਚੇ ਨੂੰ ਗਵਾਹ ਕੀਤਾ। ਗਵਾਹ ਕਰਕੇ ਇਸ ਨੌਜਵਾਨ ਨੂੰ ਮਾਰਨਾ ਸੀ ਇਹਨਾਂ ਨੇ। ਗੁਰਸਿੱਖ ਸੀ ਕਿ ਪੈਸੇ ਲੈ ਕੇ ਆਇਆ ਸੀ, ਪੈਸੇ ਲੁੱਟ ਲਏ ਪਹਿਲਾਂ ਇਹਨਾਂ ਹਰਾਮਦਿਆਂ ਨੇ। ਜਿਹੜੇ ਵਿਦੇਸ਼ਾਂ 'ਚ ਜਾ ਕੇ ਖਾਲਿਸਤਾਨ ਦੇ ਝੰਡੇ ਚੱਕ ਲੈਂਦੇ ਨੇ, ਉਹਨਾਂ ਨੂੰ ਵੀ ਡਰਾਉਣਾ ਕਿ ਵਿਦੇਸ਼ਾਂ 'ਚ ਜਾ ਕੇ ਵੀ ਤੁਸੀਂ ਖਾਲਿਸਤਾਨ ਦੇ ਝੰਡੇ ਨਹੀਂ ਚੱਕਣੇ, ਜੇ ਚੱਕੋਗੇ ਫਿਰ ਜਦੋਂ ਇੰਡੀਆ ਆਵੋਗੇ ਫਿਰ ਤਾਂ ਤੁਸੀਂ ਮਾਰ ਦਿਆਂਗੇ ਤੁਹਾਨੂੰ। ਇਹ ਸਾਰੀ ਗੇਮ ਆ ਇਹਨਾਂ ਦੀ। ਇਹਨਾਂ ਨੇ ਗੇਮ ਦੇ ਤਹਿਤ ਉਹ ਨੌਜਵਾਨ ਦਾ ਕਤਲ ਕੀਤਾ ਪੰਜਾਬ ਪੁਲਿਸ ਨੇ। ਕੋਈ ਹੈ ਦੁਨੀਆ ਤੇ ਪੁੱਛਣ ਵਾਲਾ? ਕਿੰਨੀਆਂ ਸਿੱਖ ਜਥੇਬੰਦੀਆਂ ਨੇ, ਕਿੰਨੀਆਂ ਨਿਹੰਗ ਜਥੇਬੰਦੀਆਂ ਨੇ, ਕਿੰਨੀਆਂ ਆ ਕਿਸਾਨ ਜਥੇਬੰਦੀਆਂ ਨੇ, ਕਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਕਿੰਨੀਆਂ ਪੋਲੀਟੀਕਲ ਪਾਰਟੀਆਂ ਨੇ। ਪੰਜਾਬ ਦੇ ਲੋਕੋ, ਤੁਹਾਡੇ ਕੋਲੇ ਵੋਟਾਂ ਮੰਗਣ ਨੂੰ ਆਉਣਾ ਸਾਰਿਆਂ ਨੇ, ਸਾਰੀਆਂ ਪਾਰਟੀਆਂ ਨੇ ਆਉਣਾ। ਅੱਜ ਕੋਈ ਪਾਰਟੀ ਬੋਲਦੀ ਆ, ਕਹਿੰਦੀ ਆ ਭਗਵੰਤ ਮਾਨ ਨੂੰ ਕਿ ਜਸਪ੍ਰੀਤ ਨੂੰ ਕਿਉਂ ਮਾਰਿਆ, ਕਿਉਂ ਇਹਦਾ ਕਤਲ ਕੀਤਾ, ਕੀ ਗੁਰਸਿੱਖ ਕਰਕੇ ਮਾਰਿਆ? ਕੋਈ ਬੋਲੂਗਾ ਪੰਜਾਬ ਦੇ ਵਿੱਚੋਂ? ਕੋਈ ਕਹੂਗਾ ਇਸ ਬੁੱਚੜ ਨੂੰ, ਭਗਵੰਤ ਮਾਨ ਨੂੰ, ਉਹ ਦਿੱਲੀ ਵਾਲੇ ਭਈਏ ਹਰਾਮੀ ਨੂੰ ਕੋਈ ਕਹੂਗਾ? ਆ ਡੀਜੀਪੀ ਕੰਜਰ ਨੂੰ, ਭਈਏ ਨੂੰ, ਬਿਹਾਰੀ ਨੂੰ ਕੋਈ ਕਹੂਗਾ? ਉਹ ਦੂਜਾ ਜੋ ਹਰਾਮ ਦਾ ਪੁੱਤ ਮੁੱਸਲ ਆ, ਜੋ ਦੂਜਾ ਮੁੱਸਲ ਹਰਾਮ ਦਾ ਕੰਜਰੀ ਦਾ, ਇਹ ਕੰਜਰੀ ਦੇ ਨੂੰ ਕੋਈ ਪੁੱਛੂਗਾ ਵੀ ਕੰਜਰੀ ਦਿਆ ਤੂੰ ਦਾੜਾ ਰੱਖਿਆ ਸਿਰ ਤੇ, ਪੱਗ ਦੇ ਵਿੱਚ ਸਿਰ ਵਸਾਇਆ ਕੰਜਰਾ, ਤੈਂ ਇੱਕ ਗੁਰਸਿੱਖ ਮੁੰਡਾ ਮਾਰ ਦਿੱਤਾ।
ਇਹਨੂੰ ਕੋਈ ਪੁੱਛੂਗਾ ਕੰਜਰ ਨੂੰ? ਕੋਈ ਪੁੱਛੂ political party? ਕੋਈ ਕਹੂਗੀ political party ਬਈ ਭਾਈ ਤੁਸੀਂ ਐਂ ਕਰੋ, ਜਦੋਂ ਮੋਟਰਸਾਈਕਲ ਉਸ ਪਿੰਡ ਦੇ ਵਿੱਚ ਆਉਂਦਾ, ਉਹ ਪਿੱਛੋਂ ਸਾਰੇ ਸੀਸੀ ਕੈਮਰੇ ਦਿਖਾਵੋ, ਉਹ ਸੀਸੀ ਕੈਮਰੇ ਦੀ ਵੀਡੀਓ ਦਿਖਾਵੋ ਕਿ ਕਦੋਂ ਮੋਟਰਸਾਈਕਲ ਇਹਨਾਂ ਨੇ ਕਿਹੜੇ ਪਿੰਡ ਤੋਂ ਲਿਆ, ਕਿਉਂਕਿ ਮੂੰਹ ਤਾਂ ਥੋੜਾ ਟਾਈਮ ਪਹਿਲਾਂ ਹੀ ਬੰਨੇ ਹੋਣਗੇ, ਪਹਿਲਾਂ ਥੋੜਾ ਬੰਨੇ ਹੋਣਗੇ, ਪਿੱਛੋਂ ਹੀ ਥੋੜਾ ਮੂੰਹ ਬੰਨ ਕੇ ਆ ਰਹੇ ਨੇ, ਕਿਤੋਂ ਤਾਂ ਬੰਨੇ ਹੀ ਹੋਣਗੇ। ਪਿੱਛੇ ਪਤਾ ਤਾਂ ਲੱਗਦਾ ਹੀ ਹੈ ਕਿ ਪਹਿਲਾਂ ਜਿਹੜੇ ਬੰਦੇ ਜਾਂਦੇ ਸੀ ਇਦਾਂ, ਉਹ ਆਹ ਫੇਸ ਸੀ ਉਹਨਾਂ ਦੇ, ਆਹ ਉਹਨਾਂ ਦੇ ਮੂੰਹ ਸੀ। ਉਹ ਵੀਡੀਓ ਦਿਖਾਈ ਆ ਪੰਜਾਬ ਦੇ ਲੋਕੋ ਤੁਹਾਨੂੰ? ਤੁਹਾਨੂੰ ਪੰਜਾਬ ਦੇ ਲੋਕੋ ਏਅਰਪੋਰਟ ਦੀ ਵੀਡੀਓ ਦਿਖਾਈ ਆ ਕਿ ਏਅਰਪੋਰਟ ਤੇ ਜਦੋਂ ਆਇਆ ਕਿਵੇਂ ਫੜਿਆ? ਨਹੀਂ ਦਿਖਾਈ। ਇਹਨਾਂ ਦੀ ਗੁੰਡਾਗਰਦੀ ਆ, ਕੋਈ ਤੁਹਾਨੂੰ ਵੀਡੀਓ ਨਹੀਂ ਦਿਖਾਲਣੀ ਇਹਨਾਂ ਨੇ। ਸੀਸੀ ਕੈਮਰੇ ਦੇ ਵਿੱਚ ਸਾਰੀ ਰਿਕਾਰਡਿੰਗ ਹੋ ਚੁੱਕੀ ਆ, ਪਰ ਦਿਖਾਲਣੀ ਨਹੀਂ। ਕੋਈ ਪੁੱਛਣ ਵਾਲਾ ਨਹੀਂ ਇਹਨਾਂ ਨੂੰ ਕਿ ਸੀਸੀ ਕੈਮਰੇ ਦੀ ਵੀਡੀਓ ਦਿਖਾਓ, ਕੋਈ ਨਹੀਂ ਪੁੱਛੂਗਾ, ਕੋਈ ਵੀ ਪਾਰਟੀ ਨਹੀਂ ਪੁੱਛੂਗੀ। ਕਿੰਨੀਆਂ ਪਾਰਟੀਆਂ ਬਣੀਆਂ ਹੋਈਆਂ ਨੇ, ਕੋਈ ਕਹੂ ਕਿ ਸੀਸੀ ਕੈਮਰੇ ਦੀ ਵੀਡੀਓ ਦਿਖਾਵੋ? ਕੋਈ ਨਹੀਂ ਕਹੂ। ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀ, ਸ਼ੰਤਰੀ, ਚੋਰ ਲਟੇਰੇ ਹੈਗੇ ਨੇ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਹਮਾਇਤੀ ਨੇ, ਜਿਹੜੇ ਹਮਾਇਤੀ ਨੇ ਆਮ ਆਦਮੀ ਪਾਰਟੀ ਦੇ, ਉਹ ਪੁੱਛਣ ਭਗਵੰਤ ਮਾਨ ਨੂੰ ਕਿ ਵੀਡੀਓ ਕਿੱਥੇ ਆ ਵੀ ਏਅਰਪੋਰਟ ਦੀ, ਸੀਸੀ ਕੈਮਰੇ ਦੀ ਵੀਡੀਓ ਦਿਖਾ, ਪੁੱਛਣ ਉਹ ਇਹਨੂੰ। ਤੁਸੀਂ ਵੋਟਾਂ ਤਾਂ ਪਾਉਂਦੇ ਹੋ ਭਗਵੰਤ ਮਾਨ ਕੰਜਰ ਨੂੰ, ਝਾੜੂ ਵਾਲੇ ਨੂੰ। ਇਹ ਪੰਜਾਬ ਦੇ ਮੁੰਡੇ ਮਾਰਦਾ, ਝਾੜੂ ਪੰਜਾਬ ਦੇ ਮੁੰਡਿਆਂ ਤੇ ਫਿਰਦਾ। ਅੱਜ ਪੰਜਾਬ ਦੇ ਨੌਜਵਾਨ ਮੁੰਡੇ ਗੁਰਸਿੱਖ ਮਾਰੇ ਜਾਂਦੇ ਨੇ, ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਨੇ। ਕੋਈ ਆਮ ਆਦਮੀ ਪਾਰਟੀ ਨੂੰ ਕੋਈ ਪੁੱਛੂ ਉਹਦਾ ਹਮਾਇਤੀ ਕਿ ਕੰਜਰੋ ਦੱਸੋ, ਉਹ ਵੀਡੀਓ ਦਿਖਾਵੋ ਸੀਸੀ ਕੈਮਰੇ ਦੀ, ਏਅਰਪੋਰਟ ਦੀ ਵੀਡੀਓ ਦਿਖਾਵੋ, ਪਹਿਲਾਂ ਵਾਲੀ ਵੀਡੀਓ ਦਿਖਾਵੋ। ਜੇ ਸੀਸੀ ਕੈਮਰੇ ਦੀ ਵੀਡੀਓ ਮੰਗੋਗੇ, ਜੇ ਤੁਹਾਨੂੰ ਦੇਗੇ ਤਾਂ ਦੱਸ ਦਿਓ, ਕਦੇ ਨਹੀਂ ਦੇਣਗੇ ਕਿ ਕੰਜਰਾਂ ਨੇ ਇਹਨਾਂ ਨੇ ਇਹ ਸਾਰਾ ਕੰਮ ਕੀਤਾ। ਇਹ ਸਭ ਕੁਝ ਤੁਹਾਡੇ ਸਾਹਮਣੇ ਆ। ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਇਹ ਹਰਾਮਦਿਆਂ ਨੇ, ਪੰਜਾਬ ਪੁਲਿਸ ਵਾਲੇ ਕੰਜਰਾਂ ਨੇ। ਹਰ ਰੋਜ਼ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਨੇ। ਪਹਿਲਾਂ ਉਹ ਬੇਅੰਤਾ ਬੁੱਚੜ ਬਣਾਉਂਦਾ ਸੀ, ਹੁਣ ਆ ਬੇਅੰਤੇ ਬੁੱਚੜ ਦੀ ਔਲਾਦ, ਗੰਦੀ ਔਲਾਦ, ਭਗਵੰਤ ਮਾਨ ਹਰਾਮ ਦੀ ਔਲਾਦ ਤੇ ਦਿੱਲੀ ਵਾਲਾ ਭਈਆ ਤੇ ਆਹ ਬਿਹਾਰੀ ਭਈਆ ਕੰਜਰ, ਉਹ ਇੱਕ ਪੱਗ 'ਚ ਸਿਰ ਵਸਾਈ ਫਿਰਦਾ, ਪਤਾ ਨਹੀਂ ਉਹਦੀ ਮਾਂ ਉਸ ਗੰਦੇ ਬੀ ਨੂੰ ਕਿੱਥੋਂ ਲਿਆਂਦਾ ਹੋਊਗਾ, ਉਹ ਮੁੱਸਲ ਜਿਹਾ ਕੰਜਰ। ਉਹ ਕੰਜਰ ਇਹ ਰਲ ਕੇ ਪੰਜਾਬ ਦੇ ਵਿੱਚ ਗੰਦ ਪਾਉਣ ਲੱਗੇ ਨੇ। ਪੰਜਾਬ ਦੇ ਲੋਕੋ, ਗੰਦ ਪਵਾਈ ਜਾਓ, ਬੋਲਿਓ ਨਾ, ਕੱਲੇ ਕੱਲੇ ਹੋ ਕੇ ਮਰੋਗੇ ਜੇ ਨਹੀਂ ਬੋਲਿਆ ਤੁਸੀਂ। ਪਾਵੋ ਰੌਲਾ, ਕਰੋ ਸਿਆਪਾ ਭਗਵੰਤ ਮਾਨ ਦਾ ਤੇ ਭਗਵੰਤ ਮਾਨ ਦੀ। ਆਹ ਦੇਖੋ ਹੁਣ ਕੰਜਰ ਪੰਜਾਬ ਪੁਲਿਸ ਵਾਲੇ ਲੰਡਰ ਕੀ ਬੋਲਦੇ ਨੇ।
ਜਿਹੜਾ ਮੇਨ ਇਹਦੇ ਚ ਕਲਪਰੇਟ ਸੀ, ਜਿਹਦੇ ਕੋਲੇ ਬੱਚਾ ਸੀ, ਉਹ ਜਸਪ੍ਰੀਤ ਸਨ ਆਫ ਲਖਵਿੰਦਰ ਸਿੰਘ, ਇਹ ਸੀਹਾਂ ਦੌਦ ਉਸੇ ਪਿੰਡ ਦਾ, ਉਹ ਆਦਮੀ ਸੀ ਜਿਹਨੇ ਉਹ ਬੱਚਾ ਕਿਡਨੈਪ ਕੀਤਾ ਹੋਇਆ ਸੀ ਤੇ ਉਹਦੇ ਦੋ ਸਾਥੀ ਆ ਜਿਹੜੇ, ਇੱਕ ਹਰਪ੍ਰੀਤ ਸਿੰਘ ਸਨ of Manjeet Singh ਤੇ ਰਵੀ ਪਿੰਡਰ, ਇਹ ਧਰਮਪਾਲ ਅਮਰਗੜ੍ਹ, ਇਹ ਦੋਨੇ ਅਮਰਗੜ੍ਹ ਏਰੀਏ ਦੇ ਆ। ਇਹਨਾਂ ਨੇ ਪਲਾਨ ਕਰਕੇ ਬੱਚਾ ਚੱਕਿਆ ਸੀ।
ਓਏ ਪੰਜਾਬ ਪੁਲਿਸ ਵਾਲਿਆ ਗੁੰਡਿਆ, ਓਏ ਕਿਉਂ ਝੂਠ ਬੋਲੀ ਜਾਨਾ? ਓ ਤੇਰੇ ਸੁੰਡ ਚੱਲਣ ਤੇਰੀ ਜ਼ੁਬਾਨ ਦੇ ਵਿੱਚ। ਓਏ ਹਰਾਮ ਦਿਆ, ਕਿਹਦੇ ਲਈ ਪਾਪ ਕਰਦਾ ਤੂੰ? ਆਪਣੀ ਔਲਾਦ ਲਈ ਕਰਦਾ? ਉਹਨਾਂ ਨੇ ਵੀ ਮਰ ਜਾਣਾ ਕੀੜੇ ਪੈ ਕੇ, ਤੈਂ ਵੀ ਮਰ ਜਾਣਾ ਹਰਾਮ ਦਿਆ ਕੀੜੇ ਪੈ ਕੇ। ਭਗਵੰਤ ਮਾਨ ਦੇ ਵੀ ਸੁੰਡ ਚੱਲਣਗੇ। ਜਿਹੜੀ ਹਕੂਮਤ ਦੇ ਵਿੱਚ ਇੰਨਾ ਜ਼ੁਲਮ ਪੰਜਾਬ ਦੇ ਨੌਜਵਾਨਾਂ ਤੇ ਹੋ ਰਿਹਾ, ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਝੂਠੇ ਕੇਸਾਂ ਦੇ ਵਿੱਚ ਕਤਲ ਕਰੀ ਜਾਂਦੇ ਹੋ ਪੈਸੇ ਦੇ ਚੌਧਰ ਦੇ ਲਾਲਚ ਦੇ ਵਿੱਚ ਆ ਕੇ। ਹਰਾਮ ਦਿਓ, ਪੰਜਾਬ ਦੇ ਲੋਕੋ, ਕਿੱਥੋਂ ਇਨਸਾਫ ਮੰਗੋਗੇ? ਕਿੱਥੋਂ ਇਨਕੁਆਰੀਆਂ ਕਰਾਵੋਗੇ? ਥੋੜੇ ਦਿਨ ਪਹਿਲਾਂ ਉਮਰ ਕੈਦ ਸੁਣਾ ਦਿੱਤੀ ਪੰਜਾਬ ਦੇ ਨੌਜਵਾਨਾਂ ਨੂੰ ਕੋਰਟ ਨੇ, ਬਿਨਾਂ ਚਲਾਨ ਪੇਸ਼ ਕੀਤੇ ਹੀ ਉਮਰ ਕੈਦ ਸੁਣਾ ਦਿੱਤੀ। ਕਿੱਥੇ ਜਾਵੋਗੇ? ਕਿੱਥੋਂ ਤੁਸੀਂ ਇਨਸਾਫ ਮੰਗੋਗੇ? ਕਿਹੜੀ ਅਦਾਲਤ ਆ ਤੁਹਾਡੀ? ਕਿੱਥੇ ਜਾਵੋਗੇ ਪੰਜਾਬ ਦੇ ਲੋਕੋ? ਹਨੇਰਾ, ਪੂਰਾ ਹਨੇਰ। ਆਹ ਦੇਖੋ, ਗੁੰਡਿਆਂ ਨੇ ਇੱਕ ਪਰਿਵਾਰ ਉਜਾੜ ਦਿੱਤਾ, ਉਹਨਾਂ ਦਾ ਮੁੰਡਾ ਮਾਰ ਦਿੱਤਾ 23 ਸਾਲਾਂ ਦਾ, ਇੱਕ ਲਾਲਚ ਦੇ ਵਿੱਚ ਆ ਕੇ। ਕੀੜੇ ਪੈਣਗੇ ਇਹ ਪੰਜਾਬ ਪੁਲਿਸ ਵਾਲੇ ਹਰਾਮਦਿਆਂ ਦੇ, ਗੁੰਡਿਆਂ ਦੇ। ਹੁਣ ਕਿੱਥੇ ਜਾਵੋਗੇ ਇਨਸਾਫ ਲੈਣ ਲਈ ਪੰਜਾਬ ਦੇ ਲੋਕੋ?
ਕੀਰਤ ਸਿੰਘ ਜੀ ਮੇਰਾ ਬੇਟਾ, ਮੈਂ ਉਹਦੀ ਮਦਰ ਆਂਗੀ। ਪਿੰਡ ਸਾਡਾ ਸੀਹਾਂ ਦੌਦ, ਡਿਸਟ੍ਰਿਕਟ ਲੁਧਿਆਣਾ ਜੀ। ਮੇਰੇ ਬੱਚੇ ਨੂੰ ਜੀ ਘਰ ਤੋਂ ਹੀ ਚੁੱਕ ਕੇ ਲੈ ਗਏ ਅਣਪਛਾਤੇ ਵਿਅਕਤੀ। ਹਾਂਜੀ, ਜਦੋਂ ਜੀ ਬੱਚੇ ਨੂੰ ਚੱਕਿਆ, ਨਾਲ ਉਹਨਾਂ ਲਵੇ ਇੱਥੇ ਪੋਲੀਥੀਨ 'ਚ ਮਿਰਚਾਂ ਵੀ ਸੀ, ਨਾਲ ਉਹ ਚਾਕੂ ਵੀ ਵਗੈਰਾ ਵੀ ਸੀ। ਉਹ ਅਸੀਂ ਬਾਅਦ 'ਚ ਦੇਖੇ। ਬਹੁਤ ਭੱਜੇ ਅਸੀਂ ਗੇਟਾਂ ਤਿੱਕਰ, ਪਰ ਨਹੀਂ, ਉਹ ਅਣਪਛਾਤੇ ਵਿਅਕਤੀ ਸਭ ਮੇਰੇ ਬੱਚੇ ਨੂੰ ਦੋ ਮੋਟਰਸਾਈਕਲ ਤੇ ਬਿਠਾ ਕੇ ਲੈ ਗਏ। ਬਹੁਤ ਅਸੀਂ ਮਗਰ ਗਏ, ਪਰ ਨਹੀਂ, ਉਹਨਾਂ ਨੇ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ। ਆਹੀ ਟਾਈਮ 6:23 ਮਿੰਟਾਂ ਦੀ ਗੱਲ ਆ ਜੀ। ਬੱਚਾ ਘਰੇ ਸੀ, ਸਾਈਕਲ ਚਲਾਉਂਦਾ ਸੀ ਵਿਹੜੇ 'ਚ। ਹਾਂਜੀ, ਨਹੀਂ ਜੀ, ਮੈਂ ਦੇਖੇ ਨਹੀਂ ਹੈਗੇ। ਉਹਨਾਂ ਦੇ ਮੂੰਹ ਬੰਨੇ ਹੋਏ ਸੀ। ਹਾਂਜੀ, ਹੱਥਾਂ ਤੇ ਵੀ ਗਲਵਜ਼ ਸੀ, ਕਾਲੀ ਲੋਈ ਸੀ ਉਹਨਾਂ ਦੀ। ਕੋਈ ਪਤਾ ਨਹੀਂ ਸਾਨੂੰ ਨਹੀਂ, ਮੈਂ ਨਹੀਂ ਦੇਖੇ ਹੈਗੇ, ਮੈਂ ਤਾਂ ਉਹਨਾਂ ਦੀ ਪਿੱਠ ਹੀ ਦੇਖੀ। ਉਹਦੇ ਪਾਪਾ ਨੇ ਐਂ ਦੇਖਿਆ ਸੀ ਨੇ ਵੀ 6 ਫੁੱਟ ਦੇ ਹਾਈਟ ਕਾਫੀ ਸੀ, ਪਰ ਅਸੀਂ ਮੂੰਹ ਨਹੀਂ ਉਹਨਾਂ ਦਾ ਦੇਖ ਸਕੇ।